ਚੱਲ ਆ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਸੀਗੇ ਇੱਥੇ ਬਾਜ਼ਾਰ ਰਾਜਪੁਰਾ, ਤੇ ਆਪਾਂ ਆਏ ਸੀਗੇ ਹਾਈਡਰਾ ਫੇਸ਼ੀਅਲ ਦਾ ਦੂਸਰਾ ਸਟੈਪ ਕਰਵਾਉਣ, ਤੇ ਫੇਸ਼ੀਅਲ ਆਪਾਂ ਨੇ ਕਰਵਾ ਲਿਆ
ਵਾਓ, ਪਾਪਾ ਆਉ।
ਤੇ ਕਾਫੀ ਜ਼ਿਆਦਾ ਫਰਕ ਲੱਗ ਰਿਹਾ ਫੇਸ਼ੀਅਲ ਦਾ, ਤੇ ਬਹੁਤ ਜ਼ਿਆਦਾ ਛਾਈਆਂ ਲਾਈਟ ਹੋ ਗਈਆਂ ਹਾਈਡਰਾ ਫੇਸ਼ੀਅਲ ਕਰਵਾਉਣ ਨਾਲ।
ਪਾਪਾ ਪਿੱਛੇ ਬਾਬ ਗਿਆ ਖਾ ਮੈਨੂੰ।
ਤੇ ਹੁਣ ਆਪਾਂ ਇੱਥੇ ਰੁਕੇ ਹੋਏ ਸੀਗੇ ਕੁਝ ਖਾਣ ਲਈ, ਭੁੱਖ ਲੱਗਿਆ ਹੀ।
ਮੈਂ ਬਾਲ ਆਤੇ ਕभी ਮੈਂ ਹੋ ਗਈ ਨਹੀਂ ਬਾਬਾ।
ਤੇ ਇੱਧਰ ਏਕਮ ਸੋ ਗਿਆ, ਏਕਮ ਨੂੰ ਨੀਂਦ ਆ ਗਈ ਤੇ ਇੱਥੇ ਅਸੀਂ ਪਾਤਾ। ਤੇ ਹਜੇ ਆਰਡਰ ਦਿੱਤਾ ਹੋਇਆ ਖਾਣ ਲਈ ਕੁਛ, ਉਹ ਬਣਾ ਰਹੇ ਸੀ, ਲੈ ਕੇ ਆ ਰਹੇ ਆ। ਤੇ ਇੱਧਰ ਫਤਿਹ ਮੱਛੀਆਂ ਦੇਖ ਰਿਹਾ, ਉਹਦੇ ਵਿੱਚ ਬਹੁਤ ਜ਼ਿਆਦਾ ਸੋਹਣੀਆਂ ਉਹ।
ਪਾਪਾ ਹਲੂਆ, ਪਾਪਾ ਹਲੂਆ।
ਫਤਿਹ ਉਹ ਵੇਖਣ ਤੇ ਹੋਇਆ ਵਾ।
ਅੱਜ ਬਹਾ ਕੋ
ਉਹ ਬੱਚਾ ਛੋਟਾ ਕੱਛੂ ਦਾ ਬੱਚਾ ਹੈਗਾ, ਕੱਛੂ ਕੁੰਮੇ ਦਾ ਬੱਚਾ।
ਅੱਜ ਕੋ ਆਤੀ ਵਿੱਚ ਪੱਕ ਗਿਆ, ਪੂਰੇ ਦੇ ਵਿੱਚ ਪੱਕ ਗਿਆ।
ਫਤਿਹ ਕਹਿੰਦਾ ਆਲੂ ਹੈਗਾ।
ਖਾ ਜਾ ਖੋ ਖਾ
ਦਿਖਾ ਕੇ ਆਇਓ ਕਲੋਜ ਤੋਂ ਆਹ ਮੱਛੀਆਂ।
ਇੱਥੇ ਦਿਖ ਜਾਣੀਆਂ।
ਨਹੀਂ, ਉੱਥੇ ਦਿਖਾ ਦਿਓ ਥੋੜਾ।
ਚੱਲਿਆ ਹਾਈ ਆਜਾ ਅਗਰ ਮੱਛੀ ਆ।
ਆਹ ਦੇਖ।
ਆਇਆ ਫਤਿਹ।
ਵਾਓ, ਮੁਝੇ
ਤੇ ਚਲੋ ਜੀ, ਭੁੱਖ ਵੀ ਬਹੁਤ ਜ਼ਿਆਦਾ ਲੱਗੀ ਪਈ ਹੈ, ਤੇ ਹੁਣ ਆਪਾਂ ਇਹ ਖਾ ਲਈਏ। ਇੱਧਰ ਛੋਲੇ ਤੇ ਕੁਲਚ ਆ, ਛੋਲੇ ਤੇ ਸਮੋਸੇ ਕਰਵਾਏ ਹੈਗੇ, ਤੇ ਉਧਰ ਫਤਿਹ ਵਾਸਤੇ ਫਰੈਂਚ ਫਰਾਈ ਕਰਵਾਇਆ।
ਪਾਪਾ ਆਲੂ ਬਾਗਿਆ ਪਾਪਾ ਆਲੂ ਬਾਗਿਆ ਪਾਪਾ ਆਲੂ।
ਐ ਚੀਜ਼ੀ ਖਾ ਲਾ ਫਤਿਹ, ਓ ਫਤਿਹ। ਤੇ ਤਾਂ ਕਰਕੇ ਆਪਾਂ ਇੱਥੇ ਰੁਕੇ ਹੋਏ ਸੀ, ਇੱਥੇ ਵਧੀਆ ਹੈਗਾ ਬੈਠਣ ਬੁੱਠਣ ਵਾਸਤੇ, ਖਾਣ ਪੀਣ ਵਾਸਤੇ, ਤੇ ਬਾਹਰ ਔਖਾ ਹੋ ਜਾਂਦਾ ਖੜ ਕੇ ਖਾਣਾ ਪੀਣਾ ਕਿਤੇ ਵੀ, ਤੇ ਇੱਕ ਫਤਿਹ ਪਰੇਸ਼ਾਨ ਕਰ ਦਿੰਦਾ ਬਾਹਰ, ਤਾਂ ਕਰਕੇ ਆਪਾਂ ਇੱਥੇ ਰੁਕ ਗਏ ਸੀ।
ਪਾਪਾ ਬੱਚੀ ਪੱਕ ਗਿਆ।
ਤੇ ਬਹੁਤ ਵਧੀਆ ਇੱਥੇ।
ਹਾਂ, ਬੱਚੀ ਪੱਕ ਗਿਆ।
ਤੇ ਚਲੋ ਜੀ, ਹੁਣ ਆਪਾਂ ਖਾ ਲਈਏ। ਨਹੀਂ ਕਰ ਰਿਹਾ ਇੱਥੋਂ ਜਾਣ ਨੂੰ ਮੱਛੀਆਂ ਕੋਲੋਂ।
ਮੈਂ ਸ਼ਕੰਦਾ।
ਆਪਾਂ ਨੇ ਖਾਣਾ ਖਾ ਲਿਆ ਤੇ ਚੱਲੇ ਆ ਹੁਣ ਆਪਾਂ। ਫਤਿਹ ਬਾਏ ਬਾਏ ਕਰ ਦੇ ਮੱਛੀਆਂ ਨੂੰ, ਬਾਏ ਬਾਏ। ਇੱਕ ਫਤਿਹ ਆ ਖੜਾ ਹੋਰ ਛੋਟਾ ਜਿਹਾ।
ਫੋਨ ਕਰਕੇ ਦੱਸ ਦਿਓ ਜੀ, ਠੀਕ ਹੈ ਜੀ।
ਚਲੋ ਜੀ, ਚੱਲੇ ਆ ਹੁਣ ਆਪਾਂ। ਟਾਈਮ ਵੀ ਸਾਢੇ ਚਾਰ ਦਾ ਹੋ ਗਿਆ, ਤੇ ਹੁਣ ਆਪਾਂ ਜਾਵਾਂਗੇ ਮਾਸੀ ਜੀ ਦੇ ਘਰ।
ਲੋ ਜੀ, ਆ ਗਏ ਆਪਾਂ ਮਾਸੀ ਜੀ ਦੇ ਘਰ ਤੇ ਆਪਾਂ ਉੱਪਰ ਸੀਗੇ ਇੱਥੇ, ਤੇ ਉੱਪਰੋਂ ਤੁਹਾਨੂੰ ਪਿੰਡ ਦਿਖਾ ਰਹੀ ਹਾਂ ਇਹਨਾਂ ਦਾ। ਇਹ ਵੇਖੋ। ਤੇ ਆਪਾਂ ਵੀ ਹੁਣ ਘਰ ਚੱਲੇ ਆ ਜੀ ਇੱਥੋਂ। ਆਪਾਂ ਘੰਟਾ ਕੁ ਰੁਕੇ ਸੀਗੇ ਇੱਥੇ, ਘੰਟਾ ਕੁ ਹੋਇਆ ਆਇਆਂ ਨੂੰ, ਤੇ ਆਪਾਂ ਹੁਣ ਚਲੇ ਜਾਵਾਂਗੇ ਘਰ। ਤੇ ਮਾਸੀ ਜੀ ਦਾ ਘਰ ਇਹ ਸੀਗਾ ਇਹਨਾਂ ਦਾ ਘਰ। ਇੱਧਰ ਬੈੱਡਰੂਮ ਨੇ ਇਹਨਾਂ ਦੇ। ਤੇ ਆ ਗਈ ਨਿੱਕੀ ਜਿਹੀ ਪਰੀ, ਇਹਨੂੰ ਚਾਅ ਚੜਿਆ ਪਿਆ ਵੀ ਆਏ ਆ ਸਾਡੇ ਘਰ, ਤਾਂ ਕਰਕੇ। ਤੇ ਹੁਣ ਆਪਾਂ ਚੱਲੇ ਸੀਗੇ, ਤਾਂ ਕਰਕੇ ਮੈਂ ਕਿਹਾ ਚਲੋ ਥੋੜੀ ਵੀਡੀਓ ਸ਼ੇਅਰ ਕਰਦਾ। ਕਹਿੰਦੀ ਮੇਰੀ ਵੀਡੀਓ ਬਣਾਓ, ਡਾਂਸ ਕਰਕੇ ਦਿਖਾ ਦੇ ਡਾਂਸ। ਹਾਂ, ਨੱਚ ਦੇ, ਨੱਚੀ, ਬਾਏ ਬਾਏ ਕਰਦੇ ਸਾਰਿਆਂ ਨੂੰ।
I I
ਹੈਲ ਐ ਕਹਿ ਕੇ ਹੈਲੋ ਜੀ ਸਾਰਿਆਂ ਨੂੰ, ਹੈਲੋ ਗਾਇਜ਼ ਕਰਦੇ ਇਹ, ਸਤਿ ਸ਼੍ਰੀ ਅਕਾਲ।
Special
ਹੂੰ ਤੇ ਆਪਾਂ ਚੱਲੇ ਆਂ ਜੀ ਹੁਣ, ਟਾਈਮ ਵੀ ਕਾਫੀ ਹੋ ਗਿਆ, ਤੇ ਮਿਲਦੇ ਆਂ ਜੀ ਕਿਸੇ ਹੋਰ ਵੀਡੀਓ ਨਾਲ। ਤੇ ਟਾਈਮ ਹੋ ਗਿਆ ਕਾਫੀ। ਤੇ ਇੱਧਰ ਏਕਮ ਨੂੰ ਚੱਕੀ ਫਿਰਦੇ ਕਾਕੇ, ਆਹ ਵੇਖੋ, ਏਕਮ ਖੁਸ਼ ਹੋਇਆ ਪਿਆਗਾ ਗੋਦੀ ਚੜ ਕੇ।
ਬੁਲਾਇਆ ਨਹੀਂ ਉਹ।
ਤੇ ਚਲੋ ਜੀ, ਟਾਈਮ ਹੋ ਗਿਆ ਤੇ ਹੁਣ ਆਪਾਂ ਚੱਲੇ ਆ। ਉਧਰ ਸਾਹਮਣੇ ਮਾਸੀ ਜੀ ਬੈਠੇ ਹੈਗੇ। ਤੇ ਚਲੋ ਠੀਕ ਹੈ ਜੀ, ਮਿਲਦੇ ਆ ਕੱਲ ਨੂੰ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।